ਮੈਂ ਦਮਨ ਮਜੀਠੀਆ ਜੀ, ਅੱਜ ਦਾ ਦਿਨ ਜਿੱਥੇ ਨਿੰਮੇ ਭਾਈ ਦੇ ਭੋਗ ਤੇ ਆਏ ਆ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਆ।
ਜੀ,
ਉਹ ਇੱਕ ਬੜਾ ਸੱਚਾ ਸੁੱਚਾ ਇਨਸਾਨ ਸੀ ਤੇ ਆਪਣੇ ਦੁੱਖ ਆਪਣੇ ਅੰਦਰ ਹੀ ਲੈ ਗਿਆ ਉਹ
ਜੀ।
ਜਿੰਨਾ ਕੁ ਉਹਨੇ ਪੰਜਾਬੀ ਗੀਤਕਾਰੀ ਵਿੱਚ ਆਪਣਾ ਨਾਮ ਬਣਾਇਆ। ਮੇਰੇ ਨਾਲ ਜਾਂਦਾ ਰਿਹਾ ਚੰਡੀਗੜ੍ਹ, ਉੱਥੇ ਜਾ ਕੇ ਮੈਂ ਵੇਖਦਾ ਰਿਹਾ ਵੀ ਕਈ ਲੋਕ ਇਹਨੂੰ ਸ਼ਕਲ ਤੋਂ ਨਹੀਂ ਜਾਣਦੇ। ਜਦੋਂ ਦੱਸਣਾ ਵੀ ਮੇਰੇ ਨਾਲ ਨਿੰਮਾ ਲੁਹਾਰਕਾ ਬੈਠਾ, ਲੋਕੀ ਟੁੱਟ ਕੇ ਆ ਜਾਂਦੇ ਵੀ ਸਾਡਾ ਫੋਟੋ ਕਰਾਓ, ਸਾਡੀ ਫੋਟੋ ਕਰਾਓ ਨਾਲ।
ਹੂੰ
ਕਿਸੇ ਅੱਗੇ ਉਹਨੇ ਹੱਥ ਨਹੀਂ ਅੱਡਿਆ ਜੀ। ਬਾਕੀ ਮੈਂ ਤੇ ਵੀਰ ਜੀ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ ਵੀ ਦੁਨੀਆ ਵਿੱਚ ਚਲੋ ਸਮੇਤ ਮੇਰੇ ਦੁਨੀਆ ਸਾਰੀ ਦੁਨੀਆਦਾਰੀ ਇੱਦਾਂ ਦੀ ਹੋ ਗਈ ਆ, ਯਾਰਾਂ ਦਾ ਤੇ ਮਾਂ ਪਿਓ ਦਾ ਮੁੱਲ ਜਿਹੜਾ ਉਹਨਾਂ ਦੇ ਜਾਣ ਤੋਂ ਬਾਅਦ ਪੈਂਦਾ।
ਜੀ ਹੂੰ
ਅੱਜ ਅਸੀਂ ਸਾਰੇ ਉਹਨੂੰ ਸ਼ਰਧਾਂਜਲੀ ਦੇਈ ਜਾਵਾਂਗੇ, ਉਹਦੇ ਬਾਰੇ ਗੁਣ ਗਾਈ ਜਾਵਾਂਗੇ, ਪਰ ਜਿਹੜੀ ਅਸਲ ਗੱਲ ਆ, ਦੁਨੀਆ ਦੀ ਇੱਕ ਰੀਤ ਐਸੀ ਬਣ ਗਈ ਆ ਵੀ ਜੀਂਦੇ ਜੀ ਬੰਦੇ ਦੀ ਕੋਈ ਵਕਤ ਨਹੀਂ ਪੈਂਦੀ। ਉਹਨੇ ਕਦੀ ਆਪਣਾ ਦੁੱਖ ਨਹੀਂ ਫਰੋਲਿਆ। ਉਹਨੂੰ ਸਾਲ ਤੋਂ ਉੱਤੇ ਹੋ ਗਿਆ ਸੀ, ਉਹਦੇ ਪੈਰ ਦੇ ਵਿੱਚ ਜ਼ਖਮ ਹੋਇਆ ਸੀ।
ਜੀ
ਮੈਂ ਆਪਣਾ ਚੈੱਕਅਪ ਕਰਾਉਣ ਗਿਆ, ਮੇਰਾ ਡਾਕਟਰ ਚੀਮਾ ਐਸਐਮਓ ਲੱਗੇ ਨੇ ਉੱਥੇ ਚੰਡੀਗੜ੍ਹ, ਇਹ ਮੇਰੇ ਨਾਲ ਬੈਠਾ ਤੇ ਉੱਥੇ ਡਾਕਟਰ ਮਨਪ੍ਰੀਤ ਸੀ, ਦੋ ਤਿੰਨ ਹੋਰ ਬੈਠੇ ਸੀ।
ਜੀ।
ਮੈਂ ਉਹਨੂੰ ਕਿਹਾ ਇਹ ਨਿੰਮਾ ਲੁਹਾਰਕਾ ਮੇਰਾ ਦੋਸਤ ਨਾਲ ਆਇਆ, ਤੇ ਉਹ ਕਹਿੰਦੇ ਨਿੰਮਾ ਲੁਹਾਰਕਾ ਇਹ ਹੈ।
ਅੱਛਾ ਜੀ।
ਉਹਨਾਂ ਨੇ ਉੱਠ ਕੇ ਸਾਰੇ ਡਾਕਟਰਾਂ ਨੇ ਇਹਨਾਂ ਨਾਲ ਫੋਟੋਆਂ ਕਰਾਈਆਂ।
ਹੂੰ ਹੂੰ
ਇਹ ਉਦੋਂ ਬੈਠਾ ਰਿਹਾ, ਕੋਈ ਚਾਹ ਪੀਤੀ, ਚਾਹ ਪੀ ਕੇ ਮੁੜ ਕੇ ਮੈਂ ਟੈਸਟ ਦਿੱਤੇ, ਟੈਸਟਾਂ ਦੀ ਰਿਪੋਰਟਾਂ ਜੋ ਤਿੰਨ ਵਜੇ ਲੈਣ ਗਏ ਆ।
ਜੀ।
ਇਹਨੇ ਫਿਰ ਉੱਥੇ ਗੱਲ ਕੀਤੀ, ਕਹਿੰਦਾ ਮੇਰੇ ਪੈਰ 'ਚ ਜ਼ਖਮ ਆ ਦਮਨ ਭਾਈ, ਮੇਰਾ ਜ਼ਖਮ ਨਹੀਂ ਠੀਕ ਹੁੰਦਾ। ਤੇ ਮੈਂ ਕਿਹਾ ਚਲੋ ਮਾੜਾ ਮੋਟਾ ਹੋਊ ਜ਼ਖਮ, ਤੇ ਮੈਂ ਕਿਹਾ ਲਾ ਹਾਜ਼ਰ ਆ।
ਹੂੰ ਹੂੰ
ਉਹ ਡਾਕਟਰ ਵੀ ਬਹਿ ਕੇ ਲਾਗੇ ਸਾਰੇ ਆਣ ਕੇ, ਜਦੋਂ ਜਰਾਬ ਲਾਈ ਤੇ ਇਹਦਾ ਪੈਰ ਅਗਲਾ ਪੱਬ ਜਿਹੜਾ ਸੀ ਨਾ, ਉਹ ਤਕਰੀਬਨ ਬਹੁਤ ਜ਼ਿਆਦਾ ਹੀ ਖਰਾਬ ਹੋਇਆ ਸੀ।
ਹੂੰ
ਜ਼ਖਮ ਜਿਹੜਾ ਖੁੱਲ੍ਹਾ ਸੀ ਉਹ ਵੀ ਇੱਕ ਤਕਰੀਬਨ ਇੰਚੀ ਦਾ ਹੋਊਗਾ ਘੱਟੋ ਘੱਟ, ਤੇ ਲਾਗੋ ਲਾਗੋ ਪੈਰ ਸਾਰਾ ਗਲਿਆ ਪਿਆ ਸੀ।
ਹੂੰ ਹੂੰ ਹੂੰ
ਇਹ ਇਸੇ ਕਰਕੇ ਨਾ ਆਪਣੇ ਯਾਰਾਂ ਦੋਸਤਾਂ ਕੋਲ ਜਾਂਦਾ ਸੀ, ਰਾਤ ਬਾਹਰ ਕਿਤੇ ਰਹਿਣ ਦੀ ਗੁਰੇਜ਼ ਕਰਦਾ ਸੀ ਵੀ ਮੈਨੂੰ ਇੱਦਾਂ ਤਕਲੀਫ ਹੈ, ਦੂਜਿਆਂ ਨੂੰ ਪਤਾ ਲੱਗੂਗਾ।
ਜੀ।
ਉਹ ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੈਨੂੰ ਤਾਂ ਸ਼ੂਗਰ ਜਾਪਦੀ, ਜਿਹੜਾ ਪੈਰ ਸ਼ੂਗਰ ਨਾਲ ਇੱਦਾਂ ਖਰਾਬ ਹੁੰਦੇ ਆ ਤੇ ਕਿੱਦਾਂ ਵਾ?
ਹਾਂ
ਕਹਿੰਦਾ ਮੈਨੂੰ ਦਮਨ ਭਾਈ ਨਾ ਮੈਂ ਕਦੇ ਚੈੱਕ ਕਰਾਇਆ, ਨਾ ਮੈਂ ਕੋਈ ਦਵਾਈ ਖਾਂਦਾ।
ਹੂੰ
ਉਹ ਡਾਕਟਰਾਂ ਫਿਰ ਕਿਹਾ ਵੀ ਹੁਣ ਤਾਂ ਟਾਈਮ ਹੋ ਗਿਆ ਤੇ ਇਸ ਵੇਲੇ ਅਸੀਂ ਅਗਲੇ ਦਿਨ ਵਾਪਸ ਆਉਣਾ ਸੀ। ਉਹ ਫਿਰ ਉਸ ਵੇਲੇ ਟੈਸਟ ਹੋ ਨਾ ਸਕੇ। ਫਿਰ ਅਸੀਂ ਤਿੰਨ ਚਾਰ ਪੰਜ ਦਿਨ ਬਾਅਦ ਅਸੀਂ ਫਿਰ ਦੁਬਾਰਾ ਗਏ।
ਜੀ।
ਉਹ ਸਵੇਰੇ ਸਿੱਧੇ ਅਸੀਂ ਨਿਰਣੇ ਕਾਲਜ ਉੱਥੇ ਪਹੁੰਚ ਗਏ। ਉਹਨਾਂ ਫਿਰ ਸਾਰੇ ਡਾਕਟਰਾਂ ਦੇ ਟੈਸਟ ਵਗੈਰਾ ਸਾਰੇ ਕਰਾਏ, ਇਹਨੂੰ ਡਾਕਟਰ ਦੋ ਤਿੰਨ ਨੂੰ ਵਿਖਾਇਆ।
ਹੂੰ
ਉਹਨਾਂ ਫਿਰ ਕਿਹਾ ਵੀ ਸ਼ੂਗਰ ਚੈੱਕ ਕਰਾਈ ਆ, ਤੇ ਸ਼ੂਗਰ ਜਦੋਂ ਰਿਪੋਰਟ ਲਈ ਤੇ ਐਚ ਬੀ ਵਨ ਸੀ ਜਿਹੜੀ ਸਾਢੇ ਛੇ ਚਾਹੀਦੀ, ਉਹ ਇਹਦੀ ਗਿਆਰਾਂ ਦੇ ਲਾਗੇ ਆਈ।
ਹੂੰ
ਇਹਨੂੰ ਪਤਾ ਹੀ ਨਹੀਂ ਸੀ ਮੈਨੂੰ ਸ਼ੂਗਰ ਆ।
ਹੂੰ
ਉਹਨਾਂ ਫਿਰ ਦਵਾਈਆਂ ਦਵਾਈਆਂ ਸ਼ੂਗਰ ਦੀਆਂ ਦਿੱਤੀਆਂ ਕੰਟਰੋਲ ਕਰਨ ਵਾਸਤੇ। ਮੈਨੂੰ ਬਾਅਦ 'ਚ ਮੈਂ ਪੁੱਛਦਾ ਰਿਹਾ, ਮੈਂ ਨਿੰਮੇ ਕੀ ਹਾਲ ਆ ਹੁਣ, ਤੇ ਕਹਿੰਦਾ ਅੱਗੇ ਨੂੰ ਫਰਕ ਆ, ਜ਼ਖਮ ਸੁੱਕਣ ਡਿਆ।
ਹੂੰ ਹੂੰ ਹੂੰ
ਪਰ ਸਮਝ ਨਹੀਂ ਲੱਗ ਸਕੀ ਕਿੱਦਾਂ ਇੱਕਦਮ ਹੀ ਛੱਡ ਗਿਆ ਸਾਰਿਆਂ ਨੂੰ।
ਦਮਨ ਜੀ, ਜਾਣਾ ਤਾਂ ਸਾਰਿਆਂ ਨੇ ਹੈ, ਇਹ ਤਾਂ ਸੱਚਾਈ, ਕੌੜੀ ਸੱਚਾਈ ਕਹਿ ਲਓ ਆਪਣਾ, ਹੈ ਨਾ?
ਹਾਂਜੀ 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 ਹਾਂਜੀ
ਪਰ ਜਦੋਂ ਬੇਵਕਤ ਕਿਸੇ ਦੀ ਮੌਤ ਹੋ ਜਾਂਦੀ ਤਾਂ ਬਹੁਤ ਵੱਡਾ ਘਾਟਾ ਹੋ ਜਾਂਦਾ।
ਮੈਂ ਨਾ ਜੀ, ਮੈਂ ਘੱਟੋ ਘੱਟ ਨਹੀਂ ਮੇਰਾ ਦਸ ਬਾਰਾਂ ਯਾਰਾਂ ਦੋਸਤਾਂ ਦੇ ਟੈਲੀਫੋਨ ਆਏ। ਮੈਂ ਸੁੱਤਾ ਉੱਠਿਆ, ਉੱਠ ਕੇ ਮੇਰੀ ਆਦਤ ਆ ਜਾਂ WhatsApp ਦੇ ਵੇਖ ਲਾ ਜਾਂ Facebook ਵੇਖ ਲਾ। Facebook ਵੇਖੀ ਆ ਤੇ ਉਹਦੇ ਉੱਤੇ ਨਾ ਲਿਖਿਆ ਨਿੰਮਾ ਆਰ ਆਈ ਪੀ।
ਹੂੰ ਹੂੰ
ਤੇ ਮੈਂ ਕਿਹਾ ਕਿਸੇ ਨੇ ਅੱਗੇ ਧਰਮਿੰਦਰ ਦੀ ਖਬਰ ਉਡਾਤੀ, ਕਿਸੇ ਨੇ ਜਾਣ ਕੇ ਜਾਣ ਬੁੱਝ ਕੇ ਗਲਤ ਖਬਰ ਪਾਤੀ ਬਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਪਤਾ ਵੀ ਬਿਮਾਰ ਹੈ ਜਾਂ ਕੋਈ ਗੱਲ ਆ।
ਹੂੰ
ਚਲੋ ਪੈਰ ਜ਼ਖਮ ਹੈਗਾ ਸੀ ਉਹ। ਮੈਂ ਜਦੋਂ ਉਹਨੂੰ ਦੁਬਾਰਾ ਫੇਰ ਦੁਬਾਰਾ ਫੋਲਿਆ ਤੇ ਫੇਸਬੁੱਕ 'ਤੇ, ਤੇ ਉਹ ਨਿੰਮੇ ਲੁਹਾਰਕੇ ਦੀ ਪ੍ਰੋਫਾਈਲ ਦੇ ਉੱਤੇ ਪਈ ਸੀ, ਇਹਦੇ ਬੱਚਿਆਂ ਨੇ ਪਾਈ ਸੀ।
ਹੂੰ
ਫਿਰ ਮੈਂ ਦੋ ਤਿੰਨ ਬੰਦਿਆਂ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਪੜ੍ਹਿਆ ਵਾ ਤਾਂ ਅਸੀਂ ਤੇ ਡਰਦੇ ਕੋਈ ਕਮੈਂਟ ਹੀ ਨਹੀਂ ਪਾਉਣ ਡੇ ਵੀ ਕਿੱਦਾਂ ਕਮੈਂਟ ਪਾਈਏ, ਕੋਈ ਝੂਠਾ ਹੋ ਗਿਆ, ਝੂਠੀ ਖਬਰ ਹੋਈ ਤੇ ਬਣੂਗਾ ਸਾਡਾ।
ਹੂੰ ਹੂੰ ਤੇ ਤੁਸੀਂ ਕਨਫਰਮ ਕੀਤਾ ਪਰਿਵਾਰ ਨਾਲ?
ਫਿਰ ਮੈਂ ਫਿਰ ਗੁ- ਆਪਣੇ ਗੁਰਪ੍ਰੀਤ ਹੈਗੇ ਨੇ ਆਪਣੇ ਸ਼ਾਨ ਫਿਲਮ ਵਾਲੇ, ਅਜਨਾਲੇ ਤੋਂ ਨੇ, ਇੱਥੇ ਹੁਣੇ ਤੁਰੇ ਲਾਗੇ ਨੇ, ਇੱਥੇ ਤੁਰੇ ਫਿਰਦੇ ਨੇ।
ਹੂੰ ਹੂੰ
ਉਹਨਾਂ ਨੂੰ ਫੋਨ ਕੀਤਾ, ਉਹਨਾਂ ਕਿਹਾ ਵੀ ਇੱਦਾਂ ਵੀ ਕੱਲ੍ਹ ਅਸੀਂ ਸ਼ਾਮੀ ਟੈਲੀਫੋਨ ਕੀਤਾ ਸੀਗਾ ਤੇ ਉਦੋਂ ਕਹਿੰਦੇ ਪ੍ਰੀਤ ਹਸਪਤਾਲ ਦਾਖਲ ਕਰਾਇਆ ਤੇ ਉੱਥੋਂ ਪਤਾ ਨਹੀਂ ਉਹਨਾਂ ਨੇ ਜਵਾਬ ਦੇ ਦਿੱਤਾ, ਉਹਨਾਂ ਕਿਹਾ ਗੁਰੂ ਰਾਮਦਾਸ ਹਸਪਤਾਲ ਲੈ ਜਾਓ। ਤੇ ਉਹ ਜਦੋਂ ਇਹਨੂੰ ਰੱਖਿਆ ਸੀ ਦਾਖਲ ਆਈ ਸੀ ਯੂ 'ਚ, ਉੱਥੇ ਉਹਨਾਂ ਡਾਕਟਰਾਂ ਨੇ ਗੱਲਾਂ ਕੀਤੀਆਂ ਵਾ ਵੀ ਇਹਦਾ ਪੈਰ ਜਿਹੜਾ ਉਹ ਵੱਢਣਾ ਪੈਣਾ।
ਹੂੰ ਵੱਢਣਾ ਪੈਣਾ।
ਉਹ ਦਿਲ 'ਤੇ ਲਾ ਗਿਆ, ਦਿਲ 'ਤੇ ਗੱਲ, ਇਹਦਾ ਹਾਰਟ ਸਿੰਕ ਹੋ ਗਿਆ ਬਾਅਦ 'ਚ।
ਹੂੰ
ਬਾਕੀ ਇਹ ਆ ਵੀ ਜਿੰਨਾ ਚਿਰ ਰਿਹਾ ਜੀ, ਜਿੰਨਾ ਲੋਕਾਂ ਨਾਲ ਮਿਲਿਆ ਗਿਲਿਆ, ਕੋਈ ਉਹਨੂੰ ਭੁੱਲ ਨਹੀਂ ਸਕਦਾ ਜੀ। ਇਹ ਤਾਂ ਪੱਕੀ ਗੱਲ।
ਤੁਹਾਡੀ ਕਾਫੀ ਨੇੜਤਾ ਰਹੀ ਉਹਨਾਂ ਨਾਲ।
ਹਾਂਜੀ ਹਾਂਜੀ, ਬ- ਬਹੁਤੀ ਪੁਰਾਣੀ ਨਹੀਂ ਸੀ, ਥੋੜ੍ਹੇ ਚਿਰ ਵਿੱਚ ਹੀ ਬਹੁਤ ਨਿੱਘਾ ਸੁਭਾਅ ਸੀ ਉਹਦਾ ਤੇ ਮੇਰੇ ਨਾਲ ਬਹੁਤ ਜ਼ਿਆਦਾ ਯਾਰੀ ਦੋਸਤੀ ਪੈ ਗਈ ਸੀ।
ਹੂੰ ਹੂੰ ਅ, ਪੰਜ ਸੌ ਤੋਂ ਜ਼ਿਆਦਾ ਕਹਿੰਦੇ ਗੀਤ ਲਿਖੇ ਸੀ ਉਹਨਾਂ ਨੇ, ਔਰ ਉਹਨਾਂ ਵਿੱਚੋਂ ਇੱਕ ਨਹੀਂ, ਦੋ ਨਹੀਂ, ਡੇਢ ਸੌ ਦੋ ਸੌ ਗੀਤ ਜਿਹੜੇ ਕਿ ਉਹ ਮਸ਼ਹੂਰ ਹੋ ਗਏ।
ਬਿਲਕੁਲ ਜੀ, ਜਿਨ੍ਹਾਂ ਦਾ ਜਿਹਦਾ ਸੌ ਗਾਣਾ ਵੀ ਮਸ਼ਹੂਰ ਹੋਇਆ ਹੋਵੇ ਨਾ ਜੀ, ਉਹ ਤਾਂ ਕੁਦਰਤਨ ਤੌਰ 'ਤੇ ਉਹਨੂੰ ਲੱਖਾਂ ਰੁਪਏ ਦੀ ਰਾਇਲਟੀ ਆਉਣੀ ਚਾਹੀਦੀ ਹੈ।
ਹੂੰ
ਪਰ ਮੈਨੂੰ ਨਹੀਂ ਸੀ ਲੱਗਦਾ ਵੀ ਉਹਨੂੰ ਇਹੋ ਜਿਹਾ ਕੋਈ ਇਹਨਾਂ ਨੇ ਕੋਈ ਉਹਦੀ ਮਦਦ ਕੀਤੀ ਜਾਂ ਉਹਨੂੰ ਰਾਇਲਟੀ ਮਿਲੀ ਆ।
ਹੂੰ
ਗੀਤਕਾਰਾਂ ਨੂੰ ਵਰਤ ਕੇ ਗਾਇਕ ਬਹੁਤ ਉੱਚੀਆਂ ਥਾਵਾਂ 'ਤੇ ਪਹੁੰਚ ਗਏ, ਲੇਕਿਨ ਗੀਤਕਾਰ ਦੀ ਕੋਈ ਇੰਨੀ ਵੁਕਤ ਨਹੀਂ ਪਾਈ ਇਹਨਾਂ ਨੇ।
ਪਰ ਚਾਹੀਦਾ ਹੁਣ ਸੰਗੀਤ ਜਗਤ ਨੂੰ ਅੱਗੇ ਆਉਣਾ।
ਮੈਂ ਇਹਦੇ ਘਰ ਦਾ ਜਾਂਦਾ ਰਿਹਾ, ਇਹਨੂੰ ਛੱਡ ਕੇ ਇੱਕ ਦੋ ਵਾਰ ਆਇਆ ਮੈਂ, ਬਾਹਰ ਛੱਡ ਕੇ ਆ ਜਾਂਦਾ ਰਿਹਾ, ਬਾਹਰ ਇਹਨੇ ਚੱਲ ਜਾਣਾ ਉੱਥੋਂ ਤੁਰ ਕੇ ਸੜਕ ਤੋਂ।
ਹੂੰ
ਉਹ ਫਿਰ ਮੈਂ ਅੱਜ ਜਦੋਂ ਡੈਥ ਹੋਈ, ਸੰਸਕਾਰ ਸੀ, ਉਦੋਂ ਘਰ ਗਏ ਆ ਤੇ ਸਿੰਪਲ ਜਿਹਾ ਘਰ ਆ, ਜੇ ਲੈਂਟਰ ਵਗੈਰਾ ਪਾਏ ਆ ਜੀ, ਕਲੀਆਂ ਕੁਲੀਆਂ ਕੁਛ ਨਹੀਂ ਕਰਾਈਆਂ। ਜੇ ਕੋਈ ਪੈਸਾ ਚਾਰ ਜੋੜੇ ਹੁੰਦੇ ਤੇ ਬੰਦੇ ਨੇ ਮੈਨੂੰ ਕੋਠੀ ਟਾਈਪ ਬਣਾਇਆ ਹੋਣਾ ਸੀ।
ਹੂੰ ਜੀ।
ਬਾਕੀ ਉਹਨੇ ਦੁੱਖ ਕਿਸੇ ਕੋ ਫਰੋਲਿਆ ਨਹੀਂ ਜੀ ਆਪਣਾ।
ਹੂੰ
ਯਾਰਾਂ ਦੋਸਤਾਂ 'ਚ ਬੈਠਾ ਕਦੀ ਉਹਨੇ, ਮੈਂ ਨਹੀਂ ਕਦੇ ਵੇਖਿਆ ਜਿੰਨੀਆਂ ਨਾਲ ਮੇਰੇ ਨਾਲ ਕਦੇ ਗਏ ਆ, ਚੰਡੀਗੜ੍ਹ ਗਏ ਆ, ਕਿ ਉਹਨੇ ਇੱਕ ਤਰ੍ਹਾਂ ਕਿਹਾ ਹੋਵੇ ਮੈਂ ਪੈਸਿਓਂ ਤੰਗ ਆ ਜਾਂ ਆਹ ਗੱਲ ਆ ਜਾਂ ਮੈਨੂੰ ਤਾਂ ਦੁੱਖ ਆ, ਤਕਲੀਫ ਆ। ਬਾਕੀ ਬੱਚਾ ਉਹਦਾ ਜਵਾਨ ਹੋਇਆ ਸੀ ਗੈਰੀ ਲੁਹਾਰਕਾ ਜਿਹੜਾ, ਉਹਦੇ ਬਾਰੇ ਸੋਚਦਾ ਸੀ। ਉੱਥੇ ਕਾਰਜ ਗਿੱਲ ਕੋਲ ਗਏ ਆ ਰਿਦਮ ਬੋਇਜ਼ ਵਿੱਚ, ਉੱਥੇ ਉਹਨਾਂ ਨੇ ਕਾਰਜ ਗਿੱਲ ਨੇ ਵੀ ਕਿਹਾ ਵੀ ਬੱਚੇ ਆਪਣੇ ਨੂੰ ਗੈਰੀ ਨੂੰ ਭੇਜੀ ਮੇਰੇ ਕੋਲ।
ਹੂੰ ਜੀ
ਤੇ ਪਿੱਛੇ ਇੱਕ ਦੋ ਸ਼ਾਰਟ ਫਿਲਮ ਉਹਨੇ ਕੀਤੀਆਂ ਨੇ ਗੈਰੀ ਨੇ, ਸੋਹਣਾ ਰੋਲ ਕੀਤਾ ਉਹਨੇ।
ਜੀ
ਪਰ ਲੇਕਿਨ ਜੋ ਚਾਹੁੰਦਾ ਸੀ ਆਪਣੇ ਬੱਚੇ ਦੀ ਸਫਲਤਾ ਵੇਖਣੀ ਚਾਹੁੰਦਾ ਸੀ, ਉਹ ਅਜੇ ਤੱਕ ਉਹਨੂੰ ਮਿਲ ਨਹੀਂ ਸਕੀ।
ਜੀ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਆਪਣੇ ਦਿਲ ਦੇ ਵਿੱਚ ਹੀ ਰਹਿ ਗਿਆ ਜੀ।
ਹੂੰ ਹੁਣ ਅ, ਉਹਨਾਂ ਦੀ ਕੋਈ ਯਾਦਗਾਰ ਹੋਣੀ ਚਾਹੀਦੀ ਹੈ ਇੱਥੇ ਪਿੰਡ ਵਿੱਚ।
ਵੇਖੋ ਜੀ, ਉਹ ਕਹਿੰਦਾ ਸੀ ਵੀ ਮੇਰਾ ਹੋਰ ਕੋਈ ਗੱਲ ਹੋਵੇ ਨਾ ਹੋਵੇ, ਮੇਰੇ ਨਾਂ ਨਾਲ ਲੁਹਾਰਕਾ ਹਰ ਥਾਂ 'ਤੇ ਲਿਖਣਾ ਹੀ ਲਿਖਣਾ, ਤਾਂ ਕਿ ਮੇਰੇ ਪਿੰਡ ਦਾ ਨਾਂ ਸਾਰੀ ਦੁਨੀਆ 'ਚ ਵੱਜੇ, ਤੇ ਵੱਜਾ ਵੀ ਹੈ।
ਹੂੰ ਬਿਲਕੁਲ।
ਉਹਦੀ ਆਪਣੀ ਪਛਾਣ ਉਹਨੂੰ ਸ਼ਕਲ ਤੋਂ ਕੋਈ ਪਛਾਣਦਾ ਨਹੀਂ, ਤੇ ਨਾਂ ਜਦੋਂ ਲੁ- ਨਿੰਮਾ ਲੁਹਾਰਕਾ ਪੈਂਦਾ ਲੋਕੀ ਉੱਡ ਕੇ ਆਉਂਦੇ ਉਹਦੇ ਵੱਲ ਵੀ ਇਹ ਨਿੰਮਾ ਲੁਹਾਰਕਾ ਇਹ ਆ।
ਹੂੰ
ਤੇ ਇੰਨਾ ਜ਼ਿਆਦਾ ਮਸ਼ਹੂਰ ਸੀ, ਫੇਮਸ ਸੀ, ਅੰਦਰੇ ਅੰਦਰ ਇੰਨਾ ਫੇਮਸ ਸੀ। ਤੇ ਬਾਕੀ ਇਹ ਪਿੰਡ ਵਾਲਿਆਂ ਦਾ ਹੁਣ ਹੈਗਾ ਜੀ, ਜਾਂ ਇੱਥੋਂ ਦੇ ਜੋ ਜਿਹੜੇ ਲੀਡਰ ਵਗੈਰਾ ਨੇ, ਉਹਨਾਂ ਨੂੰ ਚਾਹੀਦਾ ਤੇ ਹੈ ਜੀ ਕੋਈ ਨਾ ਕੋਈ ਯਾਦਗਾਰ ਜ਼ਰੂਰ ਬਣਾਉਣੀ ਚਾਹੀਦੀ ਹੈ।
ਤਾਂ ਬਿਲਕੁਲ ਦਮਨ
ਬਾਕੀ ਮਹਾਰਾਜ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਬਲ ਬਖਸ਼ਣ।
ਦਮਨ ਮਜੀਠੀਆ ਨੇ, ਜਿਹੜੇ ਕਿ ਮਾਡਲਿੰਗ ਕਰਦੇ ਨੇ, ਤੇ ਉਹ ਵੀ ਇੱਥੇ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਨਿੰਮਾ ਲੁਹਾਰਕਾ ਨੂੰ। ਨਾਲ ਉਹਨਾਂ ਦੇ ਅਜੇਪਾਲ ਸਿੰਘ ਰੰਧਾਵਾ, ਜਿਹੜੇ ਕਿ ਇੰਚਾਰਜ ਨੇ ਮਾਝਾ ਜ਼ੋਨ ਦੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਵੀ ਇੱਥੇ ਪਹੁੰਚ ਕੇ ਨਿੰਮਾ ਲੁਹਾਰਕਾ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਔਰ ਸੰਗੀਤ ਜਗਤ ਨੂੰ ਇੱਕ ਅਪੀਲ ਕੀਤੀ ਹੈ, ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜੀ ਜਾਵੇ, ਕਿਉਂਕਿ ਲੱਚਰਤਾ ਤੋਂ ਦੂਰ ਰਹਿ ਕੇ ਇਹਨਾਂ ਨੇ ਪੰਜ ਸੌ ਤੋਂ ਜ਼ਿਆਦਾ ਗੀਤ ਲਿਖੇ, ਜਿਨ੍ਹਾਂ ਵਿੱਚੋਂ ਦੋ ਸੌ ਦੇ ਕਰੀਬ ਗੀਤ ਜਿਹੜੇ ਕਿ ਉਹ ਕਾਫੀ ਮਸ਼ਹੂਰ ਹੋਏ ਸਨ। ਤੇ ਅੱਜ ਉਹਨਾਂ ਦੇ ਨਿਮਿਤ ਅੰਤਿਮ ਅਰਦਾਸ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਸੰਗੀਤ ਜਗਤ ਤੋਂ ਵੀ, ਸਿਆਸੀ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
ਮੈਂ ਦਮਨ ਮਜੀਠੀਆ ਜੀ, ਅੱਜ ਦਾ ਦਿਨ ਜਿੱਥੇ ਨਿੰਮੇ ਭਾਈ ਦੇ ਭੋਗ ਤੇ ਆਏ ਆ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਆ।
ਜੀ,
ਉਹ ਇੱਕ ਬੜਾ ਸੱਚਾ ਸੁੱਚਾ ਇਨਸਾਨ ਸੀ ਤੇ ਆਪਣੇ ਦੁੱਖ ਆਪਣੇ ਅੰਦਰ ਹੀ ਲੈ ਗਿਆ ਉਹ
ਜੀ।
ਜਿੰਨਾ ਕੁ ਉਹਨੇ ਪੰਜਾਬੀ ਗੀਤਕਾਰੀ ਵਿੱਚ ਆਪਣਾ ਨਾਮ ਬਣਾਇਆ। ਮੇਰੇ ਨਾਲ ਜਾਂਦਾ ਰਿਹਾ ਚੰਡੀਗੜ੍ਹ, ਉੱਥੇ ਜਾ ਕੇ ਮੈਂ ਵੇਖਦਾ ਰਿਹਾ ਵੀ ਕਈ ਲੋਕ ਇਹਨੂੰ ਸ਼ਕਲ ਤੋਂ ਨਹੀਂ ਜਾਣਦੇ। ਜਦੋਂ ਦੱਸਣਾ ਵੀ ਮੇਰੇ ਨਾਲ ਨਿੰਮਾ ਲੁਹਾਰਕਾ ਬੈਠਾ, ਲੋਕੀ ਟੁੱਟ ਕੇ ਆ ਜਾਂਦੇ ਵੀ ਸਾਡਾ ਫੋਟੋ ਕਰਾਓ, ਸਾਡੀ ਫੋਟੋ ਕਰਾਓ ਨਾਲ। ਕਿਸੇ ਅੱਗੇ ਉਹਨੇ ਹੱਥ ਨਹੀਂ ਅੱਡਿਆ ਜੀ। ਬਾਕੀ ਮੈਂ ਤੇ ਵੀਰ ਜੀ ਇੱਕੋ ਗੱਲ ਕਹਿਣਾ ਚਾਹੁੰਦਾ ਵਾਂ ਵੀ ਦੁਨੀਆ ਵਿੱਚ ਚਲੋ ਸਮੇਤ ਮੇਰੇ ਦੁਨੀਆ ਸਾਰੀ ਦੁਨੀਆਦਾਰੀ ਇੱਦਾਂ ਦੀ ਹੋ ਗਈ ਆ, ਯਾਰਾਂ ਦਾ ਤੇ ਮਾਂ ਪਿਓ ਦਾ ਮੁੱਲ ਜਿਹੜਾ ਉਹਨਾਂ ਦੇ ਜਾਣ ਤੋਂ ਬਾਅਦ ਪੈਂਦਾ।
ਜੀ
ਅੱਜ ਅਸੀਂ ਸਾਰੇ ਉਹਨੂੰ ਸ਼ਰਧਾਂਜਲੀ ਦੇਈ ਜਾਵਾਂਗੇ, ਉਹਦੇ ਬਾਰੇ ਗੁਣ ਗਾਈ ਜਾਵਾਂਗੇ, ਪਰ ਜਿਹੜੀ ਅਸਲ ਗੱਲ ਆ, ਦੁਨੀਆ ਦੀ ਇੱਕ ਰੀਤ ਐਸੀ ਬਣ ਗਈ ਆ ਵੀ ਜੀਂਦੇ ਜੀ ਬੰਦੇ ਦੀ ਕੋਈ ਵਕਤ ਨਹੀਂ ਪੈਂਦੀ। ਉਹਨੇ ਕਦੀ ਆਪਣਾ ਦੁੱਖ ਨਹੀਂ ਫਰੋਲਿਆ। ਉਹਨੂੰ ਸਾਲ ਤੋਂ ਉੱਤੇ ਹੋ ਗਿਆ ਸੀ, ਉਹਦੇ ਪੈਰ ਦੇ ਵਿੱਚ ਜ਼ਖਮ ਹੋਇਆ ਸੀ।
ਜੀ
ਮੈਂ ਆਪਣਾ ਚੈੱਕਅਪ ਕਰਾਉਣ ਗਿਆ, ਮੇਰਾ ਡਾਕਟਰ ਚੀਮਾ ਐਸਐਮਓ ਲੱਗੇ ਨੇ ਉੱਥੇ ਚੰਡੀਗੜ੍ਹ, ਇਹ ਮੇਰੇ ਨਾਲ ਬੈਠਾ ਤੇ ਉੱਥੇ ਡਾਕਟਰ ਮਨਪ੍ਰੀਤ ਸੀ, ਦੋ ਤਿੰਨ ਹੋਰ ਬੈਠੇ ਸੀ।
ਜੀ
ਮੈਂ ਉਹਨੂੰ ਕਿਹਾ ਇਹ ਨਿੰਮਾ ਲੁਹਾਰਕਾ ਮੇਰਾ ਦੋਸਤ ਨਾਲ ਆਇਆ, ਤੇ ਉਹ ਕਹਿੰਦੇ ਨਿੰਮਾ ਲੁਹਾਰਕਾ ਇਹ ਹੈ।
ਅੱਛਾ ਜੀ।
ਉਹਨਾਂ ਨੇ ਉੱਠ ਕੇ ਸਾਰੇ ਡਾਕਟਰਾਂ ਨੇ ਇਹਨਾਂ ਨਾਲ ਫੋਟੋਆਂ ਕਰਾਈਆਂ।
ਹੂੰ ਹੂੰ
ਇਹ ਉਦੋਂ ਬੈਠਾ ਰਿਹਾ, ਕੋਈ ਚਾਹ ਪੀਤੀ, ਚਾਹ ਪੀ ਕੇ ਮੁੜ ਕੇ ਮੈਂ ਟੈਸਟ ਦਿੱਤੇ, ਟੈਸਟਾਂ ਦੀ ਰਿਪੋਰਟਾਂ ਜੋ ਤਿੰਨ ਵਜੇ ਲੈਣ ਗਏ ਆ।
ਜੀ।
ਇਹਨੇ ਫਿਰ ਉੱਥੇ ਗੱਲ ਕੀਤੀ, ਕਹਿੰਦਾ ਮੇਰੇ ਪੈਰ 'ਚ ਜ਼ਖਮ ਆ ਦਮਨ ਭਾਈ, ਮੇਰਾ ਜ਼ਖਮ ਨਹੀਂ ਠੀਕ ਹੁੰਦਾ। ਤੇ ਮੈਂ ਕਿਹਾ ਚਲੋ ਮਾੜਾ ਮੋਟਾ ਹੋਊ ਜ਼ਖਮ, ਤੇ ਮੈਂ ਕਿਹਾ ਲਾ ਵਿਖਾ ਜਰਾ।
ਹੂੰ ਹੂੰ
ਉਹ ਡਾਕਟਰ ਵੀ ਬਹਿ ਕੇ ਲਾਗੇ ਸਾਰੇ ਆਣ ਕੇ, ਜਦੋਂ ਜਰਾਬ ਲਾਈ ਤੇ ਉਹਦਾ ਪੈਰ ਅਗਲਾ ਪੱਬ ਜਿਹੜਾ ਸੀ ਨਾ, ਉਹ ਤਕਰੀਬਨ ਬਹੁਤ ਜ਼ਿਆਦਾ ਹੀ ਖਰਾਬ ਹੋਇਆ ਸੀ। ਜ਼ਖਮ ਜਿਹੜਾ ਖੁੱਲ੍ਹਾ ਸੀ ਉਹ ਵੀ ਇੱਕ ਤਕਰੀਬਨ ਇੰਚੀ ਦਾ ਹੋਊਗਾ ਘੱਟੋ ਘੱਟ, ਤੇ ਲਾਗੋ ਲਾਗੋ ਪੈਰ ਸਾਰਾ ਗਲਿਆ ਪਿਆ ਸੀ। ਇਹ ਇਸੇ ਕਰਕੇ ਨਾ ਆਪਣੇ ਯਾਰਾਂ ਦੋਸਤਾਂ ਕੋਲ ਜਾਂਦਾ ਸੀ, ਰਾਤ ਬਾਹਰ ਕਿਤੇ ਰਹਿਣ ਦੀ ਗੁਰੇਜ਼ ਕਰਦਾ ਸੀ ਵੀ ਮੈਨੂੰ ਇੱਦਾਂ ਤਕਲੀਫ ਹੈ, ਦੂਜਿਆਂ ਨੂੰ ਪਤਾ ਲੱਗੂਗਾ।
ਜੀ।
ਉਹ ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੈਨੂੰ ਤਾਂ ਸ਼ੂਗਰ ਜਾਪਦੀ, ਜਿਹੜਾ ਪੈਰ ਸ਼ੂਗਰ ਨਾਲ ਇੱਦਾਂ ਖਰਾਬ ਹੁੰਦੇ ਆ ਤੇ ਕਿੱਦਾਂ ਵਾ?
ਹਾਂ
ਕਹਿੰਦਾ ਮੈਨੂੰ ਦਮਨ ਭਾਈ ਨਾ ਮੈਂ ਕਦੇ ਚੈੱਕ ਕਰਾਇਆ, ਨਾ ਮੈਂ ਕੋਈ ਦਵਾਈ ਖਾਂਦਾ।
ਹੂੰ
ਉਹ ਡਾਕਟਰਾਂ ਫਿਰ ਕਿਹਾ ਵੀ ਹੁਣ ਤੇ ਟਾਈਮ ਹੋ ਗਿਆ ਤੇ ਇਸ ਵੇਲੇ ਅਸੀਂ ਅਗਲੇ ਦਿਨ ਵਾਪਸ ਆਉਣਾ ਸੀ। ਉਹ ਫਿਰ ਉਸ ਵੇਲੇ ਟੈਸਟ ਹੋ ਨਾ ਸਕੇ। ਫਿਰ ਅਸੀਂ ਤਿੰਨ ਚਾਰ ਪੰਜ ਦਿਨ ਬਾਅਦ ਅਸੀਂ ਫਿਰ ਦੁਬਾਰਾ ਗਏ।
ਜੀ।
ਉਹ ਸਵੇਰੇ ਸਿੱਧੇ ਅਸੀਂ ਨਿਰਣੇ ਕਾਲਜ ਉੱਥੇ ਪਹੁੰਚ ਕੇ ਉਹਨਾਂ ਫਿਰ ਸਾਰੇ ਡਾਕਟਰਾਂ ਦੇ ਟੈਸਟ ਵਗੈਰਾ ਸਾਰੇ ਕਰਾਏ। ਉਹਨੂੰ ਡਾਕਟਰ ਦੋ ਤਿੰਨ ਨੂੰ ਵਿਖਾਇਆ।
ਹੂੰ
ਉਹਨਾਂ ਫਿਰ ਕਿਹਾ ਵੀ ਸ਼ੂਗਰ ਚੈੱਕ ਕਰਾਈ ਆ ਤੇ ਸ਼ੂਗਰ ਜਦੋਂ ਰਿਪੋਰਟ ਲਈ ਤੇ ਉਹ ਐਚ ਬੀ ਵਨ ਸੀ ਜਿਹੜੀ ਸਾਢੇ ਛੇ ਚਾਹੀਦੀ, ਉਹ ਇਹਦੀ ਗਿਆਰਾਂ ਦੇ ਲਾਗੇ ਆਈ।
ਹੂੰ
ਇਹਨੂੰ ਪਤਾ ਹੀ ਨਹੀਂ ਸੀ ਮੈਨੂੰ ਸ਼ੂਗਰ ਆ।
ਹੂੰ
ਉਹਨਾਂ ਫਿਰ ਦਵਾਈਆਂ ਦਵਾਈਆਂ ਸ਼ੂਗਰ ਦੀਆਂ ਨੂੰ ਦਿੱਤੀਆਂ ਕੰਟਰੋਲ ਕਰਨ ਵਾਸਤੇ। ਮੈਨੂੰ ਬਾਅਦ 'ਚ ਮੈਂ ਪੁੱਛਦਾ ਰਿਹਾ, ਮੈਂ ਨਿੰਮੇ ਕੀ ਹਾਲ ਆ ਹੁਣ? ਤੇ ਕਹਿੰਦਾ ਅੱਗੇ ਨੂੰ ਫ- ਫਰਕ ਆ, ਜ਼ਖਮ ਸੁੱਕਣ ਡਿਆ।
ਹੂੰ ਹੂੰ ਹੂੰ
ਪਰ ਸਮਝ ਨਹੀਂ ਲੱਗ ਸਕੀ ਕਿੱਦਾਂ ਇੱਕਦਮ ਹੀ ਛੱਡ ਗਿਆ ਸਾਰਿਆਂ ਨੂੰ।
ਦਮਨ ਜੀ, ਜਾਣਾ ਤਾਂ ਸਾਰਿਆਂ ਨੇ ਹੈ, ਇਹ ਤਾਂ ਸੱਚਾਈ, ਕੌੜੀ ਸੱਚਾਈ ਕਹਿ ਲਓ ਆਪਣਾ, ਹੈ ਨਾ?
ਹਾਂਜੀ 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 ਹਾਂਜੀ।
ਪਰ ਜਦੋਂ ਬੇਵਕਤ ਕਿਸੇ ਦੀ ਮੌਤ ਹੋ ਜਾਂਦੀ ਤਾਂ ਬਹੁਤ ਵੱਡਾ ਘਾਟਾ ਹੋ ਜਾਂਦਾ।
ਮੈਂ ਨਾ ਜੀ, ਮੈਂ ਘੱਟੋ ਘੱਟ ਨਹੀਂ ਮੇਰਾ ਦਸ ਬਾਰਾਂ ਯਾਰਾਂ ਦੋਸਤਾਂ ਦੇ ਟੈਲੀਫੋਨ ਆਏ। ਮੈਂ ਸੁੱਤਾ ਉੱਠਿਆ, ਉੱਠ ਕੇ ਮੇਰੀ ਆਦਤ ਆ ਜਾਂ WhatsApp ਦੇ ਵੇਖ ਲਾ ਜਾਂ Facebook ਵੇਖ ਲਾ। Facebook ਵੇਖੀ ਆ ਤੇ ਉਹਦੇ ਉੱਤੇ ਨਾ ਲਿਖਿਆ ਨਿੰਮਾ ਆਰ ਆਈ ਪੀ।
ਹੂੰ ਹੂੰ
ਤੇ ਮੈਂ ਕਿਹਾ ਕਿਸੇ ਮੈਂ ਅੱਗੇ ਧਰਮਿੰਦਰ ਦੀ ਖਬਰ ਉਡਾਤੀ, ਕਿਸੇ ਨੇ ਜਾਣ ਕੇ ਜਾਣ ਬੁੱਝ ਕੇ ਗਲਤ ਖਬਰ ਪਾਤੀ ਹੈ। ਬਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਪਤਾ ਵੀ ਬਿਮਾਰ ਹੈ ਜਾਂ ਕੋਈ ਗੱਲ ਹੈ।
ਹੂੰ
ਚਲੋ ਪੈਰ ਜ਼ਖਮ ਹੈਗਾ ਸੀ ਉਹ। ਮੈਂ ਜਦੋਂ ਉਹਨੂੰ ਦੁਬਾਰਾ ਫੇਰ ਦੁਬਾਰਾ ਫੋਲਿਆ ਤੇ ਫੇਸਬੁੱਕ 'ਤੇ, ਤੇ ਉਹ ਨਿੰਮੇ ਲੁਹਾਰਕੇ ਦੀ ਪ੍ਰੋਫਾਈਲ ਦੇ ਉੱਤੇ ਪਾਈ ਸੀ, ਇਹਦੇ ਬੱਚਿਆਂ ਨੇ ਪਾਈ ਸੀ।
ਹੂੰ
ਫਿਰ ਮੈਂ ਦੋ ਤਿੰਨ ਬੰਦਿਆਂ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਪੜ੍ਹਿਆ ਵਾ ਤਾਂ ਅਸੀਂ ਤੇ ਡਰਦੇ ਕੋਈ ਕਮੈਂਟ ਹੀ ਨਹੀਂ ਪਾਉਣ ਡੇ ਵੀ ਕਿੱਦਾਂ ਕਮੈਂਟ ਪਾਈਏ, ਕੋਈ ਝੂਠਾ ਹੋ ਗਿਆ ਕਿ ਝੂਠੀ ਖਬਰ ਹੋਈ ਤੇ ਬਣੂਗਾ ਸਾਡਾ।
ਹੂੰ ਤੇ ਤੁਸੀਂ ਕਨਫਰਮ ਕੀਤਾ ਪਰਿਵਾਰ ਨਾਲ?
ਫਿਰ ਮੈਂ ਫਿਰ ਗੁ- ਆਪਣੇ ਗੁਰਪ੍ਰੀਤ ਹੈਗੇ ਨੇ ਆਪਣੇ ਅ, ਅ, ਸ਼ਾਨ ਫਿਲਮ ਵਾਲੇ ਅਜਨਾਲੇ ਤੋਂ ਨੇ, ਇੱਥੇ ਹੁਣੇ ਤੁਰੇ ਲਾਗੇ ਨੇ, ਇੱਥੇ ਤੁਰੇ ਫਿਰਦੇ ਨੇ।
ਹੂੰ ਹੂੰ
ਉਹਨਾਂ ਨੂੰ ਫੋਨ ਕੀਤਾ, ਉਹਨਾਂ ਕਿਹਾ ਵੀ ਇੱਦਾਂ ਵੀ ਕੱਲ੍ਹ ਅਸੀਂ ਸ਼ਾਮੀ ਟੈਲੀਫੋਨ ਕੀਤਾ ਸੀਗਾ ਤੇ ਉਦੋਂ ਕਹਿੰਦੇ ਵੀ ਪ੍ਰੀਤ ਹਸਪਤਾਲ ਦਾਖਲ ਕਰਾਇਆ ਤੇ ਉੱਥੋਂ ਪਤਾ ਨਹੀਂ ਉਹਨਾਂ ਨੇ ਜਵਾਬ ਦੇ ਦਿੱਤਾ, ਉਹਨਾਂ ਕਿਹਾ ਗੁਰੂ ਰਾਮਦਾਸ ਹਸਪਤਾਲ ਲੈ ਜਾਓ। ਤੇ ਉਹ ਜਦੋਂ ਇਹਨੂੰ ਅ, ਰੱਖਿਆ ਸੀ ਦਾਖਲ ਆਈ ਸੀ ਯੂ 'ਚ, ਉੱਥੇ ਉਹਨਾਂ ਡਾਕਟਰਾਂ ਨੇ ਕਦੇ ਗੱਲਾਂ ਕੀਤੀਆਂ ਵਾ ਵੀ ਇਹਦਾ ਪੈਰ ਜਿਹੜਾ ਉਹ ਵੱਢਣਾ ਪੈਣਾ।
ਹੂੰ ਵੱਢਣਾ ਪੈਣਾ।
ਉਹ ਦਿਲ ਤੇ ਲਾ ਗਿਆ, ਦਿਲ ਤੇ ਗੱਲ, ਇਹਦਾ ਹਾਰਟ ਸਿੰਕ ਹੋ ਗਿਆ ਬਾਅਦ 'ਚ।
ਹੂੰ
ਬਾਕੀ ਇਹ ਆ ਵੀ ਜਿੰਨਾ ਚਿਰ ਰਿਹਾ ਜੀ, ਜਿੰਨਾ ਲੋਕਾਂ ਨਾਲ ਮਿਲਿਆ ਗਿਲਿਆ, ਕੋਈ ਉਹਨੂੰ ਭੁੱਲ ਨਹੀਂ ਸਕਦਾ ਜੀ। ਇਹ ਤਾਂ ਪੱਕੀ ਗੱਲ।
ਤੁਹਾਡੀ ਕਾਫੀ ਨੇੜਤਾ ਰਹੀ ਉਹਨਾਂ ਨਾਲ।
ਹਾਂਜੀ ਹਾਂਜੀ, ਬ- ਬਹੁਤੀ ਪੁਰਾਣੀ ਨਹੀਂ ਸੀ, ਥੋੜ੍ਹੇ ਚਿਰ ਵਿੱਚ ਹੀ ਬਹੁਤ ਨਿੱਘਾ ਸੁਭਾਅ ਸੀ ਉਹਦਾ ਤੇ ਮੇਰੇ ਨਾਲ ਬਹੁਤ ਜ਼ਿਆਦਾ ਯਾਰੀ ਦੋਸਤੀ ਪੈ ਗਈ ਸੀ।
ਹੂੰ ਹੂੰ ਅ, ਪੰਜ ਸੌ ਤੋਂ ਜ਼ਿਆਦਾ ਕਹਿੰਦੇ ਗੀਤ ਲਿਖੇ ਸੀ ਉਹਨਾਂ ਨੇ, ਔਰ ਉਹਨਾਂ ਵਿੱਚੋਂ ਇੱਕ ਨਹੀਂ, ਦੋ ਨਹੀਂ, ਡੇਢ ਸੌ ਦੋ ਸੌ ਗੀਤ ਜਿਹੜੇ ਕਿ ਉਹ ਮਸ਼ਹੂਰ ਹੋ ਗਏ।
ਬਿਲਕੁਲ ਜੀ। ਜਿਨ੍ਹਾਂ ਦਾ ਜਿਹਦਾ ਸੌ ਗਾਣਾ ਵੀ ਮਸ਼ਹੂਰ ਹੋਇਆ ਹੋਵੇ ਨਾ ਜੀ, ਉਹ ਤਾਂ ਕੁਦਰਤਨ ਤੌਰ ਤੇ ਉਹਨੂੰ ਲੱਖਾਂ ਰੁਪਏ ਦੀ ਰਾਇਲਟੀ ਆਉਣੀ ਚਾਹੀਦੀ ਹੈ।
ਹੂੰ
ਪਰ ਮੈਨੂੰ ਨਹੀਂ ਸੀ ਲੱਗਦਾ ਵੀ ਉਹਨੂੰ ਇਹੋ ਜਿਹਾ ਕੋਈ ਇਹਨਾਂ ਨੇ ਕੋਈ ਉਹਦੀ ਮਦਦ ਕੀਤੀ ਜਾਂ ਉਹਨੂੰ ਰਾਇਲਟੀ ਮਿਲੀ ਆ।
ਹੂੰ
ਗੀਤਕਾਰਾਂ ਨੂੰ ਵਰਤ ਕੇ ਗਾਇਕ ਬਹੁਤ ਉੱਚੀਆਂ ਥਾਵਾਂ 'ਤੇ ਪਹੁੰਚ ਗਏ, ਲੇਕਿਨ ਗੀਤਕਾਰ ਦੀ ਕੋਈ ਇੰਨੀ ਵੁਕਤ ਨਹੀਂ ਪਾਈ ਇਹਨਾਂ ਨੇ।
ਪਰ ਚਾਹੀਦਾ ਹੁਣ ਸੰਗੀਤ ਜਗਤ ਨੂੰ ਅੱਗੇ ਆਉਣਾ।
ਮੈਂ ਇਹਦੇ ਘਰ ਦਾ ਜਾਂਦਾ ਰਿਹਾ, ਇਹਨੂੰ ਛੱਡ ਕੇ ਇੱਕ ਦੋ ਵਾਰ ਆਇਆ ਮੈਂ, ਬਾਹਰ ਛੱਡ ਕੇ ਆ ਜਾਂਦਾ ਰਿਹਾ, ਬਾਹਰ ਇਹਨੇ ਚੱਲ ਜਾਣਾ ਉੱਥੋਂ ਤੁਰ ਕੇ ਸੜਕ ਤੋਂ।
ਹੂੰ
ਉਹ ਫਿਰ ਮੈਂ ਅੱਜ ਜਦੋਂ ਡੈਥ ਹੋਈ, ਸੰਸਕਾਰ ਸੀ, ਉਦੋਂ ਘਰ ਗਏ ਆ ਤੇ ਸਿੰਪਲ ਜਿਹਾ ਘਰ ਆ, ਜੇ ਲੈਂਟਰ ਵਗੈਰਾ ਪਾਏ ਆ ਜੀ, ਕਲੀਆਂ ਕੁਲੀਆਂ ਕੁਛ ਨਹੀਂ ਕਰਾਈਆਂ। ਜੇ ਕੋਈ ਪੈਸਾ ਚਾਰ ਜੋੜੇ ਹੁੰਦੇ ਤੇ ਬੰਦੇ ਨੇ ਮੈਨੂੰ ਕੋਠੀ ਟਾਈਪ ਬਣਾਇਆ ਹੋਣਾ ਸੀ।
ਹੂੰ ਜੀ।
ਬਾਕੀ ਉਹਨੇ ਦੁੱਖ ਕਿਸੇ ਕੋ ਫਰੋਲਿਆ ਨਹੀਂ ਜੀ ਆਪਣਾ।
ਹੂੰ
ਯਾਰਾਂ ਦੋਸਤਾਂ 'ਚ ਬੈਠਾ ਕਦੀ ਉਹਨੇ ਮ- ਮੈਂ ਨਹੀਂ ਕਦੇ ਵੇਖਿਆ ਜਿੰਨੀਆਂ ਨਾਲ ਮੇਰੇ ਨਾਲ ਕਦੇ ਗਏ ਆ, ਚੰਡੀਗੜ੍ਹ ਗਏ ਆ, ਕਿ ਉਹਨੇ ਇੱਕ ਤਰ੍ਹਾਂ ਕਿਹਾ ਹੋਵੇ ਮੈਂ ਪੈਸਿਓਂ ਤੰਗ ਆ ਜਾਂ ਆਹ ਗੱਲ ਆ ਜਾਂ ਮੈਨੂੰ ਤਾਂ ਦੁੱਖ ਆ, ਤਕਲੀਫ ਆ। ਬਾਕੀ ਬੱਚਾ ਉਹਦਾ ਜਵਾਨ ਹੋਇਆ ਸੀ ਗੈਰੀ ਲੁਹਾਰਕਾ ਜਿਹੜਾ, ਉਹਦੇ ਬਾਰੇ ਸੋਚਦਾ ਸੀ। ਉੱਥੇ ਕਾਰਜ ਗਿੱਲ ਕੋ ਗਏ ਆ ਰਿਦਮ ਬॉयਜ਼ ਵਿੱਚ, ਉੱਥੇ ਉਹਨਾਂ ਨੇ ਕਾਰਜ ਗਿੱਲ ਨੇ ਵੀ ਕਿਹਾ ਵੀ ਬੱਚੇ ਆਪਣੇ ਨੂੰ ਗੈਰੀ ਨੂੰ ਭੇਜੀ ਮੇਰੇ ਕੋਲ।
ਹੂੰ ਜੀ
ਤੇ ਪਿੱਛੇ ਇੱਕ ਦੋ ਸ਼ਾਰਟ ਫਿਲਮ ਉਹਨੇ ਕੀਤੀਆਂ ਨੇ ਗੈਰੀ ਨੇ, ਸੋਹਣਾ ਰੋਲ ਕੀਤਾ ਉਹਨੇ।
ਜੀ
ਪਰ ਲੇਕਿਨ ਜੋ ਚਾਹੁੰਦਾ ਸੀ, ਆਪਣੇ ਬੱਚੇ ਦੀ ਸਫਲਤਾ ਵੇਖਣੀ ਚਾਹੁੰਦਾ ਸੀ, ਉਹ ਅਜੇ ਤੱਕ ਉਹਨੂੰ ਮਿਲ ਨਹੀਂ ਸਕੀ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਆਪਣੇ ਦਿਲ ਦੇ ਵਿੱਚ ਹੀ ਰਹਿ ਗਿਆ ਜੀ।
ਹੂੰ ਹੁਣ ਅ, ਉਹਨਾਂ ਦੀ ਕੋਈ ਯਾਦਗਾਰ ਹੋਣੀ ਚਾਹੀਦੀ ਹੈ ਇੱਥੇ ਪਿੰਡ ਵਿੱਚ।
ਵੇਖੋ ਜੀ, ਉਹ ਕਹਿੰਦਾ ਸੀ ਵੀ ਮੇਰਾ ਹੋਰ ਕੋਈ ਗੱਲ ਹੋਵੇ ਨਾ ਹੋਵੇ, ਮੇਰੇ ਨਾਂ ਨਾਲ ਲੁਹਾਰਕਾ ਹਰ ਥਾਂ ਤੇ ਲਿਖਣਾ ਹੀ ਲਿਖਣਾ, ਤਾਂ ਕਿ ਮੇਰੇ ਪਿੰਡ ਦਾ ਨਾਂ ਸਾਰੀ ਦੁਨੀਆ 'ਚ ਵੱਜੇ, ਤੇ ਵੱਜਾ ਵੀ ਹੈ।
ਬਿਲਕੁਲ।
ਉਹਦੀ ਆਪਣੀ ਪਛਾਣ, ਉਹਨੂੰ ਸ਼ਕਲ ਤੋਂ ਕੋਈ ਪਛਾਣਦਾ ਨਹੀਂ, ਤੇ ਨਾਂ ਜਦੋਂ ਲੁ- ਨਿੰਮਾ ਲੁਹਾਰਕਾ ਪੈਂਦਾ, ਲੋਕੀ ਉੱਡ ਕੇ ਆਉਂਦੇ ਉਹਦੇ ਵੱਲ ਵੀ ਇਹ ਨਿੰਮਾ ਲੁਹਾਰਕਾ ਇਹ ਆ। ਤੇ ਇੰਨਾ ਜ਼ਿਆਦਾ ਮਸ਼ਹੂਰ ਸੀ, ਫੇਮਸ ਸੀ, ਅੰਦਰੇ ਅੰਦਰ ਇੰਨਾ ਫੇਮਸ ਸੀ। ਤੇ ਬਾਕੀ ਇਹ ਪਿੰਡ ਵਾਲਿਆਂ ਦਾ ਹੁਣ ਹੈਗਾ ਜੀ, ਜਾਂ ਇੱਥੋਂ ਦੇ ਜੋ ਜਿਹੜੇ ਲੀਡਰ ਵਗੈਰਾ ਨੇ, ਉਹਨਾਂ ਨੂੰ ਚਾਹੀਦਾ ਤੇ ਹੈ ਦੀ ਕੋਈ ਨਾ ਕੋਈ ਯਾਦਗਾਰ ਜ਼ਰੂਰ ਬਣਾਉਣੀ ਚਾਹੀਦੀ ਹੈ।
ਬਿਲਕੁਲ, ਤਾਂ ਬਿਲਕੁਲ।
ਬਾਕੀ ਮਹਾਰਾਜ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਬਲ ਬਖਸ਼ਣ।
ਦਮਨ ਦਮਨ ਮਜੀਠੀਆ ਨੇ, ਜਿਹੜੇ ਕਿ ਮਾਡਲਿੰਗ ਕਰਦੇ ਨੇ, ਤੇ ਉਹ ਵੀ ਇੱਥੇ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਨਿੰਮਾ ਲੁਹਾਰਕਾ ਨੂੰ। ਨਾਲ ਉਹਨਾਂ ਦੇ ਅਜੇਪਾਲ ਸਿੰਘ ਰੰਧਾਵਾ, ਜਿਹੜੇ ਕਿ ਅ, ਇੰਚਾਰਜ ਨੇ ਮਾਝਾ ਜ਼ੋਨ ਦੇ ਕਾਂਗਰਸ ਪਾਰਟੀ ਦੇ, ਅ, ਉਹਨਾਂ ਨੇ ਵੀ ਇੱਥੇ ਪਹੁੰਚ ਕੇ ਨਿੰਮਾ ਲੁਹਾਰਕਾ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਔਰ ਸੰਗੀਤ ਜਗਤ ਨੂੰ ਇੱਕ ਅਪੀਲ ਕੀਤੀ ਹੈ, ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜੀ ਜਾਵੇ, ਕਿਉਂਕਿ ਲੱਚਰਤਾ ਤੋਂ ਦੂਰ ਰਹਿ ਕੇ ਇਹਨਾਂ ਨੇ ਪੰਜ ਸੌ ਤੋਂ ਜ਼ਿਆਦਾ ਗੀਤ ਲਿਖੇ, ਜਿਨ੍ਹਾਂ ਵਿੱਚੋਂ ਦੋ ਸੌ ਦੇ ਕਰੀਬ ਗੀਤ ਜਿਹੜੇ ਕਿ ਉਹ ਕਾਫੀ ਮਸ਼ਹੂਰ ਹੋਏ ਸਨ। ਤੇ ਅੱਜ ਉਹਨਾਂ ਦੇ ਨਿਮਿਤ ਅੰਤਿਮ ਅਰਦਾਸ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਸੰਗੀਤ ਜਗਤ ਤੋਂ ਵੀ, ਸਿਆਸੀ ਨਾਲ ਨਾਲ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।